ਅ, ਇੱਕ ਨਾ ਜੀ ਅ, ਛੱਬੀ ਤਰੀਕ ਨੂੰ ਕੋਈ ਫੰਕਸ਼ਨ ਹੋਣ ਜਾ ਰਿਹਾ ਤੁਹਾਡੇ ਇੱਥੇ Punjabi Kitchen ਦੇ ਵਿੱਚ, ਉਹਦਾ ਜ਼ਰੂਰ ਚਾਨਣਾ ਪਾਓ।
ਉਹ ਅਸੀਂ ਡਿਨਰ ਐਂਡ ਡਾਂਸ ਕਰ ਰਹੇ ਹਾਂ। ਉਸ ਤੋਂ ਬਾਅਦ ਸਾਡੀਆਂ ਤੀਆਂ ਦਾ ਪ੍ਰੋਗਰਾਮ ਆਉਣਾ, ਜਿਹੜਾ ਅਸੀਂ ਤੀਆਂ ਦਾ ਕਰਨਾ, ਵੀ ਜਿੰਨੀਆਂ ਕੁੜੀਆਂ ਦੇ ਸਾਡੇ ਬਹੁਤ ਰਿਕੁਐਸਟਾਂ ਆਈਆਂ ਹੋਈਆਂ ਨੇ ਵੀ ਅਸੀਂ ਤੁਹਾਡੇ ਨਾਲ ਜਿੱਦਾਂ ਤੁਸੀਂ ਇੰਜੋਏ ਕਰਦੇ ਹੋ ਨਾ, ਅਸੀਂ ਤੁਹਾਡੇ ਨਾਲ ਆ ਕੇ ਇੰਜੋਏ ਕਰਨਾ।
ਓਕੇ। ਹੂੰ ਹੂੰ ਹੂੰ। ਜੀ
ਸੋ ਪਹਿਲਾਂ ਅਸੀਂ ਹੁਣ ਡਿਨਰ ਐਂਡ ਡਾਂਸ ਰੱਖਿਆ, ਜਿਹਦੇ ਵਿੱਚ ਮੁੰਡੇ ਕੁੜੀਆਂ ਦੋਨੋਂ ਹੀ ਆ ਸਕਦੇ ਆ, ਹਨਾ।
ਜੀ।
ਸੋ ਸਾਰੇ ਰਲ ਮਿਲ ਕੇ ਆਇਓ,
ਹੂੰ
ਕਿਉਂ ਕਿਉਂਕਿ ਉਹ
ਸੋਹਣੇ ਬੜੇ ਬਣ ਕੇ ਆਇਓ।
ਹੂੰ
ਕਿਉਂਕਿ ਉਹ ਕਹਿ ਦਿੰਦੇ ਆ ਵੀ ਕੁੜੀਆਂ ਦਾ ਕਿਉਂ ਕੱਲਿਆ, ਹਨਾ।
ਹੂੰ।
ਹਾਂ, ਮੁੰਡੇ ਰਹਿ ਜਾਂਦੇ ਆ।
ਤੇ ਹੁਣ ਅਸੀਂ ਮੁੰਡਿਆਂ ਦਾ ਵੀ ਰੱਖਿਆ ਹੈ, ਕਈ ਬਹੁਤ ਬਹੁਤ ਵਧੀਆ ਤਰੀਕੇ ਨਾਲ ਪਿਆਰ ਦਿੰਦੇ ਆ ਸਾਨੂੰ ਵੀ ਨਹੀਂ ਨਹੀਂ ਭੈਣੇ, ਅਸੀਂ ਅਸੀਂ ਆਉਣਾ, ਹਨਾ।
ਜੀ ਜੀ। ਉਹਦੇ ਆਉਣ ਵਾਸਤੇ ਕੀ ਕਰਨਾ ਪੈਣਾ ਜੀ, ਜੇ ਜਿਹੜੇ ਵੀਡੀਓ ਦੇ?
ਨਾਲੇ ਮਿਲਣ ਦਾ ਮੌਕਾ ਮਿਲ ਜਾਂਦਾ ਸਭ ਨੂੰ।
ਉਹਨਾਂ ਦੇ ਉਹਨਾਂ ਦੇ ਆਉਣ ਵਾਸਤੇ ਉਹਨਾਂ ਨੂੰ ਟਿਕਟਾਂ ਲੈਣੀਆਂ ਪੈਣੀਆਂ ਨੇ, ਜਿਹੜਾ ਕਿ ਅਸੀਂ ਨੰਬਰ ਮੈਂਸ਼ਨ ਕੀਤਾ ਹੋਇਆ ਆਲਰੇਡੀ, ਤਾਂ ਆਪਣੀਆਂ ਟਿਕਟਾਂ ਲੈਣ ਤਾਂ ਅਸੀਂ ਵੀ ਇੱਥੇ ਹੋਵਾਂਗੇ।
ਜੀ ਜੀ।
ਅਸੀਂ ਅਸੀਂ ਉਹੀ ਫੀਲ ਦਿਵਾਉਣੀ ਆ ਜਿਹੜੀ ਅਸੀਂ ਰੋਜ਼ ਵੀਡੀਓ 'ਚ ਲੈਂਦੇ ਹਾਂ।
ਜਿਹੜੀ ਅਸੀਂ ਵੀਰ ਜੀ ਵੀਰ ਜੀ ਕਰਕੇ ਇੱਥੇ ਦਵਾਈ ਦੀ।
ਹੂੰ। ਉਹ ਸਾਰਾ ਕੁਝ ਤੁਹਾਨੂੰ ਲਾਈਵ ਦੇਖਣ ਨੂੰ ਮਿਲਣਾ ਇੱਥੇ ਆ ਕੇ, ਹਨਾ।
ਹਾਂਜੀ ਹਾਂਜੀ, ਬਹੁਤ
ਸਾਰਾ ਨੱਚਣਾ ਟੱਪਣਾ, ਸਾਰਾ ਇੰਤਜ਼ਾਮ ਆ ਵਧੀਆ ਖਾਣੇ ਦਾ,
ਲੋਕੇਸ਼ਨ ਕੀ ਹੋਣੀ ਹੈ ਜੀ?
ਲੋਕੇਸ਼ਨ ਇਹੀ ਹੋਣੀ ਹੈ ਪੀਬੀਕੇ ਗ੍ਰੀਨ ਫੋਰਡ।
ਇਹੀ ਆ।
ਠੀਕ ਹੈ ਜੀ, ਇਹੀ ਹੋਣੀ।
ਹਾਂਜੀ ਹਾਂਜੀ, ਕਿਉਂਕਿ ਦੁਨੀਆ ਬਹੁਤ ਮੈਸੇਜ ਕਰਦੀ ਆ ਨਾ, ਉਹ ਕੁੜੀਆਂ ਦੂਰੋਂ ਦੂਰੋਂ ਮੈਨੂੰ ਮਿਲਣ ਵੀ ਆਉਂਦੀਆਂ ਨੇ, ਹਨਾ।
ਹੂੰ ਹੂੰ
ਬਹੁਤ ਸਾਊਥ ਹਾਲ ਦੇ ਵਿੱਚ ਰਹਿੰਦੀਆਂ ਨੇ, ਮਿਲਣ ਵੀ ਆਉਂਦੀਆਂ ਨੇ, ਕੰਮ ਨੂੰ ਵੀ ਬਹੁਤ ਪੁੱਛਦੀਆਂ ਨੇ।
ਹੂੰ।
ਬਟ ਕੰਮ ਵੀ ਆਪਾਂ ਜੇ ਹੁਣ ਇੱਕ ਚੋਟੀ ਦੇ ਲੈ ਕੇ ਜਾਵਾਂਗੇ ਨਾ, ਕੰਮ ਵਧਾਉਣਾ ਵੀ ਪੈਣਾ ਬੰਦੇ ਰੱਖਣ ਨੂੰ।
ਜੀ ਜੀ ਜੀ।
ਸੋ ਜੇ ਹੁਣ ਸਾਨੂੰ ਬਿਜ਼ਨਸ ਦੇਣਗੇ ਤਾਂ ਸਾਡਾ ਕੰਮ ਵਧੂਗਾ, ਹਨਾ।
ਹੂੰ ਹੂੰ।
ਇਹ ਵੀ ਸਾਡੀ ਮੈਂ ਦੂਜੇ ਪਾਸੇ ਸੋਚ ਰੱਖ ਸੋਚਣੀ ਚਾਹੀਦੀ ਆ।
ਜੀ ਜੀ।
ਸੋ ਇਹੀ ਆ ਵੀ ਥੋੜਾ ਫਨ ਸ਼ਨ ਹੋ ਜਾਊਗਾ, ਲੋਕੀ ਉਹ ਚੀਜ਼ ਚੋਂ ਬਾਹਰ ਨਿਕਲਣਗੇ, ਸਾਨੂੰ ਮਿਲਣਗੇ, ਸਾਡੇ ਨਾਲ ਵਰਤਣਗੇ, ਪਤਾ ਲੱਗੂਗਾ ਵੀ ਅਸੀਂ ਕੀ ਚੀਜ਼ ਆ।
ਹੂੰ। ਜੀ ਜੀ, ਕੀ ਬਾਤ ਆ। ਲਓ ਮਿੱਤਰੋ, ਤੁਸੀਂ ਸਾਰਿਆਂ ਨੇ ਆਉਣਾ ਹਨਾ। ਨੰਬਰ ਆਪਾਂ ਮੈਂਸ਼ਨ ਕਰਿਆ ਹੋਇਆ ਹੈਗਾ, ਲੋਕੇਸ਼ਨ ਵੀ ਮੈਂਸ਼ਨ ਕਰੀ ਹੈ, ਤੇ ਜਰੂਰ ਪਹੁੰਚੋ ਛੱਬੀ ਤਰੀਕ ਨੂੰ।
Thank you.